ਕਿਉਂ ਸਿੱਖ ਇੱਕ ਬਹਾਦਰ ਕੌਮ ਹੈ? ਪੂਰੇ ਸੰਸਾਰ ਵਿੱਚ ਸਿੱਖਾਂ ਦੀ ਬਹਾਦਰੀ ਦੇ ਚਰਚੇ ਕਿਉਂ ਹਨ? ਕਿਉਂ ਸਿੱਖਾਂ ਤੋਂ ਹਿਟਲਰ ਵੀ ਥਰ-ਥਰ ਕੰਬਦਾ ਸੀ? ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਿੱਖਾਂ ਦੀ ਬਹਾਦਰੀ ਦੀ। ਸਿੱਖ ਇੱਕ ਬਹਾਦਰ ਕੌਮ ਹੈ ਜਿਸ ਦੀ ਬਹਾਦਰੀ ਦਾ ਡੰਕਾ ਭਾਰਤ ਹੀ ਨਹੀਂ, ਪੂਰੇ ਸੰਸਾਰ ਦੇ ਵਿੱਚ ਵੱਜਦਾ ਹੈ। ਸੰਸਾਰ ਭਰ ਵਿੱਚ ਜਦੋਂ ਵੀ ਕੋਈ ਯੁੱਧ ਲੱਗਿਆ ਹੈ ਤਾਂ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹਨ ਅਤੇ ਆਪਣੀ ਬਹਾਦਰੀ ਦਾ ਸਬੂਤ ਦਿੱਤਾ ਹੈ। ਪਹਿਲੇ ਵਿਸ਼ਵ ਯੁੱਧ ਦੇ ਦੌਰਾਨ ਜਰਮਨਾਂ ਨੇ ਸਿੱਖਾਂ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੀਆਂ ਚਿੱਠੀਆਂ ਵੀ ਸਿੱਖ ਫੌਜੀਆਂ ਨੂੰ ਲਿਖੀਆਂ ਸਨ ਕਿ ਤੁਸੀਂ ਸਾਡੇ ਫੌਜ ਦੇ ਵਿੱਚ ਭਰਤੀ ਹੋ ਜਾਵੋ, ਅਸੀਂ ਤੁਹਾਨੂੰ ਮੂੰਹ ਮੰਗੀ ਤਨਖਾਹ ਅਤੇ ਜਰਮਨ ਦੀ ਸਿਟੀਜ਼ਨਸ਼ਿਪ ਦੇਵਾਂਗੇ। ਇੱਕ ਹੋਰ ਹੈਰਾਨੀਜਨਕ ਤੱਥ ਤੁਹਾਨੂੰ ਦੱਸ ਦਈਏ ਕਿ ਪਹਿਲੀ ਸੰਸਾਰ ਜੰਗ ਦੇ ਵਿੱਚ 11 ਲੱਖ ਭਾਰਤੀ ਫੌਜੀ ਸ਼ਾਮਲ ਹੋਏ ਸਨ, ਜਿਨ੍ਹਾਂ ਵਿੱਚੋਂ 30% ਸਿਰਫ ਇਕੱਲੇ ਸਿੱਖ ਸਨ। ਹਾਲਾਂਕਿ ਉਸ ਵਕਤ ਸਿੱਖਾਂ ਦੀ ਕੁੱਲ ਆਬਾਦੀ ਭਾਰਤ ਵਿੱਚ 1% ਸੀ। ਜੇਕਰ ਪਹਿਲੀ ਸੰਸਾਰ ਜੰਗ ਬ੍ਰਿਟਿਸ਼ ਜਿੱਤ ਸਕੇ ਤਾਂ ਉਸ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਸਿੱਖਾਂ ਦਾ ਹੈ। ਜੇ ਸਿੱਖ ਵੀ ਦੂਜੇ ਫੌਜੀਆਂ ਵਾਂਗ ਆਪਣੀ ਜਾਨ ਦੀ ਪਰਵਾਹ ਕਰਦੇ ਹੁੰਦੇ ਤਾਂ ਬ੍ਰਿਟਿਸ਼ ਕਦੇ ਵੀ ਪਹਿਲੀ ਸੰਸਾਰ ਜੰਗ ਨਾ ਜਿੱਤ ਸਕਦੇ। 53 ਸਿੱਖ ਰੈਜੀਮੈਂਟ ਦੇ ਫੌਜੀ ਤੁਰਕੀ ਤੋਂ ਪੈਦਲ ਚੱਲ ਕੇ ਈਰਾਨ ਵਰਗੇ ਮਾਰੂਥਲ ਅਤੇ ਸੰਘਣੇ ਜੰਗਲਾਂ ਨੂੰ ਪਾਰ ਕਰਕੇ ਅਫਗਾਨਿਸਤਾਨ ਤੱਕ ਪੈਦਲ ਹੀ ਪਹੁੰਚ ਗਏ ਸਨ। ਫਰਾਂਸ ਦੀ ਸੋਮ ਇਲਾਕਾ ਕਦੇ ਜਰਮਨਾਂ ਦੇ ਕਬਜ਼ੇ ਵਿੱਚੋਂ ਛੁਡਾਇਆ ਨਹੀਂ ਜਾਣਾ ਸੀ ਜੇਕਰ ਅੰਗਰੇਜ਼ ਸਿੱਖ ਰੈਜੀਮੈਂਟ ਦੀ ਮਦਦ ਨਾ ਲੈਂਦੇ। ਅੱਜ ਵੀ ਸਿੱਖਾਂ ਦੀ ਬਹਾਦਰੀ ਦੇ ਕਿੱਸੇ ਵਿਸ਼ਵ ਭਰ ਦੇ ਵਿੱਚ ਸੁਣਾਏ ਜਾਂਦੇ ਹਨ। ਅੱਜ ਦੀ ਵੀਡੀਓ ਵਿੱਚ ਦੱਸਾਂਗੇ ਕਿ ਕਿਵੇਂ ਸਿੱਖਾਂ ਨੇ ਜਰਮਨ ਫੌਜਾਂ ਦੀਆਂ ਚੀਕਾਂ ਪਵਾਈਆਂ ਅਤੇ ਸਿੱਖਾਂ ਨੂੰ ਤੁਰੇ ਆਉਂਦੇ ਦੇਖ ਕੇ ਹਿਟਲਰ ਦੇ ਪਸੀਨੇ ਛੁੱਟ ਜਾਂਦੇ ਸਨ। ਦੋਸਤੋ, ਅੱਜ ਸਾਨੂੰ ਸਾਡੇ ਸਕੂਲ ਕਾਲਜਾਂ ਵਿੱਚ ਸਿੱਖਾਂ ਦੀ ਬਹਾਦਰੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਦੀਆਂ ਜੰਗਾਂ ਵੇਲੇ ਦੀ ਹੀ ਕਿੱਸੇ ਸੁਣਾਏ ਜਾਂਦੇ ਅਤੇ ਪੜ੍ਹਾਏ ਜਾਂਦੇ ਹਨ। ਅੱਜ ਅਸੀਂ ਗੱਲ ਕਰਦੇ ਹਾਂ ਦੁਨੀਆ ਵਿੱਚ ਸਿੱਖਾਂ ਦੀ ਪਹਿਲੀ ਵਰਲਡ ਵਾਰ ਸਮੇਂ ਦੀ, ਜਦੋਂ ਪੂਰੇ ਯੂਰਪ ਵਿੱਚ ਹੀ ਸਿੱਖਾਂ ਦੇ ਚਰਚੇ ਸਨ। ਜਰਮਨ ਫੌਜਾਂ ਹੈਰਾਨ ਰਹਿ ਜਾਂਦੀਆਂ ਸਨ ਸਿੱਖਾਂ ਨੂੰ ਦੇਖ ਕੇ ਕਿ ਇਹ ਕਿਵੇਂ ਦੀ ਕੌਮ ਹੈ ਜਿਹੜੀ ਕਦੇ ਖਤਮ ਹੀ ਨਹੀਂ ਹੁੰਦੀ। ਮਰਦੇ ਮਰਦੇ ਵੀ ਸਿੱਖ ਸਿਪਾਹੀ ਕਈਆਂ ਨੂੰ ਮਾਰ ਦਿੰਦੇ ਸਨ। ਇਹ ਕੌਮ ਇੰਨੀ ਬਹਾਦਰੀ ਦੇ ਨਾਲ ਲੜਦੀ ਕਿ ਚਲਦੀਆਂ ਗੋਲੀਆਂ ਦੇ ਸਾਹਮਣੇ ਆ ਕੇ ਵੀ ਖੜੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਸੋਮ ਦੀ ਲੜਾਈ ਦੀ, ਤਾਂ ਸੋਮ ਫਰਾਂਸ ਦਾ ਉਹ ਇਲਾਕਾ ਸੀ ਜਿੱਥੇ ਇੱਕ ਸੋਮ ਨਾਮ ਦੀ ਨਦੀ ਵਹਿੰਦੀ ਸੀ। ਉਸ ਵਕਤ ਫਰਾਂਸ ਪੂਰੀ ਤਰ੍ਹਾਂ ਦੇ ਨਾਲ ਜਰਮਨਾਂ ਦੇ ਕਬਜ਼ੇ ਵਿੱਚ ਸੀ। ਇਸ ਸੋਮ ਦੇ ਇਲਾਕੇ ਦੇ ਵਿੱਚ ਇੱਕ ਬੜੀ ਭਿਆਨਕ ਜੰਗ ਲੱਗੀ ਹੋਈ ਸੀ। ਸੋਮ ਨੂੰ ਜਰਮਨਾਂ ਦੇ ਕਬਜ਼ੇ ਵਿੱਚੋਂ ਛੁਡਾਉਣ ਦੇ ਲਈ ਸੋਮ ਦੀ ਲੜਾਈ 1 ਜੁਲਾਈ 1916 ਨੂੰ ਸ਼ੁਰੂ ਹੋਈ, ਜਿਹੜੀ ਕਿ ਨਵੰਬਰ ਦੇ ਮਹੀਨੇ ਤੱਕ ਚੱਲੀ। ਇਸ ਜੰਗ ਵਿੱਚ ਘੱਟੋ ਘੱਟ 30 ਲੱਖ ਫੌਜੀ ਦੋਹਾਂ ਪਾਸਿਆਂ ਤੋਂ ਲੜਦੇ ਲੜਦੇ ਮਾਰੇ ਗਏ ਸਨ। ਇਸ ਜੰਗ ਦੇ ਵਿੱਚ ਕਰੀਬਨ 10 ਲੱਖ ਫੌਜੀ ਜ਼ਖਮੀ ਅਤੇ ਅੱਧੇ ਤੋਂ ਵੱਧ ਮਾਰੇ ਗਏ ਸਨ। ਅੱਜ ਜੇਕਰ ਅਸੀਂ ਦੁਨੀਆ ਦੀ ਸਭ ਤੋਂ ਵੱਧ ਘਾਤਕ ਅਤੇ ਖਤਰਨਾਕ ਲੜਾਈ ਦੀ ਗੱਲ ਕਰੀਏ, ਜਿੱਥੇ ਸਭ ਤੋਂ ਵੱਧ ਜਾਨ ਮਾਲ ਦਾ ਨੁਕਸਾਨ ਹੋਇਆ ਸੀ ਅਤੇ ਉਹਨਾਂ ਲੜਾਈਆਂ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ ਸੋਮ ਦੀ ਲੜਾਈ। ਇਸ ਜੰਗ ਦੇ ਵਿੱਚ ਇੰਨੀ ਗੋਲਾਬਾਰੀ ਹੋਈ ਸੀ ਕਿ 5 ਮਹੀਨੇ ਵਿੱਚ ਅੰਗਰੇਜ਼ੀ ਫੌਜਾਂ ਸਿਰਫ 7 ਮੀਲ ਹੀ ਅੱਗੇ ਵੱਧ ਸਕੀਆਂ ਸਨ। ਸਿੱਖਾਂ ਨੇ ਇਸ ਹਾਲਾਤ ਨੂੰ ਦੇਖਦੇ ਹੋਏ ਅੰਗਰੇਜ਼ ਸਿਪਾਹੀਆਂ ਨੂੰ ਇੱਕ ਸਲਾਹ ਦਿੱਤੀ ਕਿ ਜੇਕਰ ਇਸੇ ਤਰ੍ਹਾਂ ਪਿੱਛੇ ਬੈਠ ਕੇ ਤੁਸੀਂ ਅੱਗੇ ਵਧੋਗੇ ਤਾਂ ਇੱਕ ਨਾ ਇੱਕ ਦਿਨ ਸਾਰੇ ਹੀ ਮਾਰੇ ਜਾਓਗੇ। ਇਸ ਜੰਗ ਵਿੱਚ ਹੁਣ ਘੋੜਿਆਂ ਦੀ ਜ਼ਰੂਰਤ ਹੈ। ਹੁਣ ਸਿੱਖ ਸਭ ਤੋਂ ਅੱਗੇ ਘੋੜਿਆਂ ਦੇ ਉੱਪਰ ਬੈਠ ਕੇ ਵਰਦੀਆਂ ਗੋਲੀਆਂ ਵਿੱਚ ਅੱਗੇ ਵਧਣਗੇ।
ਕਿਉਂਕਿ ਜੇ ਪੈਦਲ ਅੱਗੇ ਵਧੇ ਤਾਂ ਜਰਮਨ ਉਸ ਵਕਤ ਧਰਤੀ ਵਿੱਚ ਟੋਆ ਪੁੱਟ ਕੇ ਮੋਰਚੇ ਬਣਾ ਕੇ ਬੈਠੇ ਹੋਏ ਸਨ। ਜਦੋਂ ਬ੍ਰਿਟਿਸ਼ ਫੌਜਾਂ ਥੋੜ੍ਹਾ ਅੱਗੇ ਵੱਧਦੀਆਂ ਸਨ ਤਾਂ ਉਹ ਅੱਗੋਂ ਗੋਲੀਆਂ ਦੇ ਨਾਲ ਉਹਨਾਂ ਨੂੰ ਮਾਰ ਦਿੰਦੇ ਸਨ। ਸਿੱਖਾਂ ਨੇ ਜਦੋਂ ਘੋੜਿਆਂ ਤੇ ਬੈਠ ਕੇ ਜਰਮਨ ਫੌਜਾਂ ਵੱਲ ਮੂੰਹ ਕੀਤਾ ਅਤੇ ਉਹਨਾਂ ਨੇ ਅੱਗੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਗੋਲੀਆਂ ਉਸੇ ਤਰ੍ਹਾਂ ਅੰਨ੍ਹੇਵਾਹ ਹੀ ਚੱਲਦੀਆਂ ਰਹੀਆਂ ਸਨ। ਕੁਝ ਸਿੱਖ ਸ਼ਹੀਦ ਹੋਏ ਸਨ, ਪਰ ਉਹ ਘੋੜੇ ਇੰਨੀ ਤੇਜ਼ੀ ਨਾਲ ਭਜਾ ਕੇ ਲੈ ਕੇ ਗਏ ਕਿ ਕੁਝ ਕੁ ਪਲਾਂ ਦੇ ਵਿੱਚ ਹੀ ਉਹਨਾਂ ਨੇ ਪਹਿਲੇ ਮੋਰਚੇ ਉੱਤੇ ਕਬਜ਼ਾ ਕਰ ਲਿਆ। ਸਿੱਖਾਂ ਨੇ ਜਰਮਨਾਂ ਦੇ ਕੋਲੋਂ ਹਥਿਆਰ ਖੋਹ ਕੇ ਉਹਨਾਂ ਨੂੰ ਬੰਦੀ ਬਣਾ ਲਿਆ। ਕਿਹਾ ਜਾਂਦਾ ਹੈ ਕਿ ਜਦੋਂ ਸਿੱਖ ਫੌਜ ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾ ਕੇ ਤੇਜ਼ੀ ਦੇ ਨਾਲ ਘੋੜੇ ਭਜਾ ਕੇ ਅੱਗੇ ਵੱਧ ਰਹੀਆਂ ਸਨ ਤਾਂ ਉਸ ਵਕਤ ਜਰਮਨ ਫੌਜਾਂ ਦੇ ਹੱਥ ਪੈਰ ਕੰਬਣ ਲੱਗ ਪਏ ਸਨ। ਉਹਨਾਂ ਤੋਂ ਸਿੱਧਾ ਨਿਸ਼ਾਨਾ ਹੀ ਨਹੀਂ ਸਾਧਿਆ ਜਾ ਰਿਹਾ ਸੀ। ਇਸ ਤਰ੍ਹਾਂ ਜਾਨ ਦੀ ਬਾਜੀ ਲਗਾ ਕੇ ਸੋਮ ਦਾ ਇਲਾਕਾ ਜਰਮਨਾਂ ਕੋਲੋਂ ਖੋਹ ਕੇ ਫਰਾਂਸ ਨੂੰ ਸਿੱਖਾਂ ਨੇ ਸੌਂਪਿਆ ਸੀ। ਪਹਿਲੀ ਸੰਸਾਰ ਜੰਗ ਦੇ ਸਮੇਂ ਇੱਕ ਘਟਨਾ ਬੜੀ ਮਸ਼ਹੂਰ ਦੇਖਣ ਨੂੰ ਮਿਲੀ ਹੈ। ਉਸ ਸਮੇਂ ਤੁਰਕੀ ਵਿੱਚ ਵੀ ਜੰਗ ਲੱਗੀ ਹੋਈ ਸੀ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਤੁਰਕੀ ਦੇ ਵਿੱਚ ਇੱਕ 53 ਸਿੱਖ ਯੂਨਿਟ ਤੈਨਾਤ ਸੀ, ਜਿਸ ਦੇ ਹੌਲਦਾਰ ਦਾ ਨਾਮ ਸਰਦਾਰ ਅਰਜਨ ਸਿੰਘ ਸੀ, ਜਿਨ੍ਹਾਂ ਨੂੰ ਬਹਾਦਰੀ ਦਾ ਅਵਾਰਡ ਇਸ ਕਰਕੇ ਦਿੱਤਾ ਗਿਆ ਸੀ ਕਿਉਂਕਿ ਵਰ੍ਹਦੀਆਂ ਗੋਲੀਆਂ ਦੇ ਵਿੱਚ ਇੱਕ ਅੰਗਰੇਜ਼ ਅਫਸਰ ਜ਼ਖਮੀ ਹੋ ਕੇ ਧਰਤੀ ਦੇ ਉੱਤੇ ਡਿੱਗ ਪਿਆ ਸੀ। ਹੋਰ ਕਿਸੇ ਵੀ ਗੋਰੇ ਫੌਜੀ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਮੀਂਹ ਵਾਂਗ ਵਰ੍ਹਦੇ ਗੋਲੀਆਂ ਦੇ ਵਿੱਚ ਜਾ ਕੇ ਆਪਣੇ ਸੀਨੀਅਰ ਅਫਸਰ ਨੂੰ ਚੁੱਕ ਕੇ ਲੈ ਆਵੇ, ਪਰ ਹੌਲਦਾਰ ਸਰਦਾਰ ਅਰਜਨ ਸਿੰਘ ਉਹਨਾਂ ਵਰ੍ਹਦੀਆਂ ਗੋਲੀਆਂ ਦੇ ਵਿੱਚ ਇਕੱਲਾ ਜਾ ਕੇ ਆਪਣੇ ਮੋਢਿਆਂ ਦੇ ਉੱਪਰ ਜ਼ਖਮੀ ਅਫਸਰ ਨੂੰ ਇੱਦਾਂ ਚੁੱਕ ਕੇ ਲਿਆਇਆ ਸੀ ਜਿਵੇਂ ਕੋਈ ਮਾਮੂਲੀ ਸਮਾਨ ਦੀ ਭਰੀ ਹੋਈ ਬੋਰੀ ਨੂੰ ਚੁੱਕ ਕੇ ਲਿਆਂਦਾ ਹੋਵੇ। ਸਿੱਖਾਂ ਨੂੰ ਭਾਵੇਂ ਆਪਣੀ ਜਾਨ ਵੀ ਕਿਉਂ ਨਾ ਲਾਣੀ ਪਵੇ, ਪਰ ਉਹ ਗੁਰੇਜ਼ ਨਹੀਂ ਕਰਦੇ ਸਨ ਕਦੇ। ਇਸੇ ਤਰ੍ਹਾਂ ਇੱਕ ਵਾਰ ਪਹਿਲੀ ਸੰਸਾਰ ਜੰਗ ਦੇ ਸਮੇਂ 1916 ਵਿੱਚ ਹੀ ਕਿਸੇ ਇਲਾਕੇ ਵਿੱਚ ਕੁਝ ਸਿੱਖਾਂ ਨੂੰ ਜਰਮਨ ਸਿਪਾਹੀਆਂ ਵੱਲੋਂ ਬੰਦੀ ਬਣਾ ਲਿਆ ਗਿਆ ਸੀ। ਪੱਗ ਕਰਕੇ ਜਰਮਨ ਸਿੱਖਾਂ ਨੂੰ ਮੁਸਲਮਾਨ ਸਮਝ ਰਹੇ ਸਨ। ਉਹ ਉਹਨਾਂ ਸਿੱਖਾਂ ਨੂੰ ਤੁਰਕੀ ਭੇਜ ਦਿੰਦੇ ਸਨ। ਤੁਰਕੀ ਦਾ ਸ਼ਾਸਕ ਉਸ ਸਮੇਂ ਇੱਕ ਮੁਸਲਮਾਨ ਰਾਜਾ ਸੀ ਜੋ ਜਰਮਨ ਦੀ ਹਮਾਇਤ ਕਰ ਰਿਹਾ ਸੀ। ਬੰਦੀ ਸਿੰਘਾਂ ਨੂੰ ਤੁਰਕੀ ਭੇਜਿਆ ਜਾਂਦਾ ਹੈ, ਪਰ ਉਹ ਸਿੱਖ ਤੁਰਕੀ ਦੀਆਂ ਜੇਲ੍ਹਾਂ ਤੋੜ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਇੱਥੋਂ ਉਹਨਾਂ ਸਿੱਖਾਂ ਦਾ ਖਤਰਨਾਕ ਸਫ਼ਰ ਸ਼ੁਰੂ ਹੋ ਜਾਂਦਾ ਹੈ। ਤੁਰਕੀ ਤੋਂ ਅੱਗੇ ਮੈਸੋਪੋਟਾਮੀਆ, ਇਰਾਕ ਦਾ ਖਤਰਨਾਕ ਇਲਾਕਾ, ਈਰਾਨ ਦੇ ਮਾਰੂਥਲ, ਇਹਨਾਂ ਦੇਸ਼ਾਂ ਨੂੰ ਪਾਰ ਕਰਦੇ। ਇਹ ਇਲਾਕੇ ਸੰਘਣੇ ਜੰਗਲੀ ਅਤੇ ਗਰਮ ਮਾਰੂਥਲ ਦੇ ਸਨ, ਜਿੱਥੇ ਦੂਰ ਦੂਰ ਤੱਕ ਕੁਝ ਵੀ ਨਹੀਂ ਸੀ ਹੁੰਦਾ। ਸਿੱਖ ਇਹਨਾਂ ਸਾਰੇ ਦੇਸ਼ਾਂ ਨੂੰ ਪੈਦਲ ਤੁਰ ਕੇ ਹੀ ਪਾਰ ਕਰਦੇ ਹੋਏ ਅਫਗਾਨਿਸਤਾਨ ਤੱਕ ਪਹੁੰਚ ਗਏ। ਦੁਬਾਰਾ ਅਫਗਾਨਿਸਤਾਨ ਆ ਕੇ ਉਹ ਫੇਰ ਜਾ ਕੇ ਅੰਗਰੇਜ਼ਾਂ ਦੀਆਂ ਚੌਕੀਆਂ ਦੇ ਵਿੱਚ ਦਾਖਲ ਹੋ ਗਏ ਸਨ। ਇਹ ਪਹਿਲੀ ਸੰਸਾਰ ਜੰਗ ਦੀਆਂ ਘਟਨਾਵਾਂ ਹਨ। ਸਿੱਖਾਂ ਦੀ ਬਹਾਦਰੀ, ਵਫਾਦਾਰੀ ਅਤੇ ਜਜ਼ਬੇ ਦੇਖੋ ਕਿ ਕਿਵੇਂ ਉਹਨਾਂ ਨੇ ਤਿੰਨ ਦੇਸ਼ ਬਿਨਾਂ ਕਿਸੇ ਸਾਧਨਾਂ ਤੋਂ ਪੈਦਲ ਤੁਰ ਕੇ ਹੀ ਪਾਰ ਕਰ ਲਏ ਸਨ। ਸੋ ਦੋਸਤੋ, ਇਹ ਸੀ ਕਹਾਣੀ ਪਹਿਲੀ ਸੰਸਾਰ ਜੰਗ ਦੀ। ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।